ਦੇਸ਼ ਵਿਦੇਸ਼ ਵਿੱਚ ਬੈਠੀ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਦਾਸ ਗੁਰਦੀਪ ਸਿੰਘ ਖਾਲਸਾ। ਗੁਰੂ ਪਿਆਰਿਓ, ਦਾਸ ਵੱਲੋਂ ਬੁਲਾਈ ਫਤਿਹ ਪ੍ਰਵਾਨ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਿਤਾ ਪ੍ਰਮਾਤਮਾ ਅਕਾਲ ਪੁਰਖ ਸਰਬੰਸ ਦਾਨੀ ਜੰਗੀ ਜਰਨੈਲ ਸ਼ੂਰਬੀਰ ਯੋਧੇ ਮਹਾਬਲੀ ਪਿਤਾ ਪਰਮੇਸ਼ਵਰ ਜੀਓ ਨੇ ਸਾਨੂੰ ਧੰਨ ਧੰਨ ਸ਼੍ਰੀ ਗੁਰੂ ਸ਼ਬਦ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ ਦੇ ਲੜ ਲਾਇਆ। ਕਿਉਂ? ਕਿਉਂਕਿ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿਹੜੇ ਆ ਉਹ ਸੰਪੂਰਨ ਗੁਰੂ ਆ ਗੁਰੂ ਪਿਆਰਿਓ। ਪਰ ਅੱਜ ਵੇਖੋ ਕਿੱਡੀ ਨਮੋਸ਼ੀ ਦੀ ਗੱਲ ਆ, ਕਿੰਨੇ ਦੁੱਖ ਭਰੀ ਗੱਲ ਵੀ ਆ ਗੁਰੂ ਪਿਆਰਿਓ, ਵੀ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੋਇਆ ਹੋਵੇ ਤੇ ਉਹਦੇ ਲਾਗੇ ਬੈਠ ਕੇ ਇੱਕ ਕੰਜਰ ਸਾਧ ਧੀਆਂ ਨਾਲ ਦੁਸ਼ਕਰਮ ਕਰਦਾ ਹੋਵੇ, ਤੇ ਸਿੱਖਾਂ ਵਾਸਤੇ ਇਹ ਤੋਂ ਵੱਡਾ ਮਰਨ ਮੇਰੇ ਖਿਆਲ ਨਾਲ ਕੋਈ ਨਹੀਂ ਹੋ ਸਕਦਾ। ਗੁਰੂ ਪਿਆਰਿਓ, ਸਾਨੂੰ ਸਮਝਣਾ ਚਾਹੀਦਾ ਆ। ਕਿਉਂ? ਕਿਉਂਕਿ ਉਹਦੇ ਬਾਬੇ ਦੇ ਖਿਲਾਫ, ਉਹ ਕੰਜਰ ਦੇ ਖਿਲਾਫ ਜੇਕਰ ਕਿਸੇ ਨੇ ਆਵਾਜ਼ ਚੁੱਕੀ ਤੇ ਉਹ ਸਾਡਾ ਵੀਰ ਆ ਅੰਮ੍ਰਿਤਪਾਲ ਸਿੰਘ ਮਹਿਰੋਂ। ਬੜਾ ਵੱਡਾ ਇਕੱਠ ਵੀ ਕੀਤਾ ਵੀਰ ਨੇ, ਬੜੀ ਸੋਹਣੀ ਗੱਲ ਆ। ਪਰ ਹੁਣ ਉਹ ਵੀਰ, ਕੱਲ ਮੈਂ ਵੀਡੀਓ ਵੇਖੀ ਉਸ ਵੀਰ ਦੀ, ਉਹ ਵੀਡੀਓ 'ਚ ਰੋ ਰਿਹਾ ਸੀ ਕਿ ਮੈਨੂੰ ਧਮਕੀਆਂ ਆ ਰਹੀਆਂ ਜਾਨੋਂ ਮਾਰਨ ਦੀਆਂ, ਤੇ ਜਿਹੜੀ ਧੀ ਰਾਣੀ ਨੂੰ ਉਹ ਇਨਸਾਫ ਦਿਵਾਉਣ ਤੁਰਿਆ ਸੀ, ਉਹ ਧੀ ਰਾਣੀ ਵੀ ਆਪਣੇ ਬਿਆਨਾਂ ਤੋਂ ਮੁੱਕਰ ਗਈ। ਹੁਣ ਕੀ ਪਤਾ ਕਿੱਥੋਂ ਪ੍ਰੈਸ਼ਰ ਪਵਾਇਆ, ਕਿੱਦਾਂ ਪਵਾਇਆ, ਕਿਉਂਕਿ ਇੰਨਾ ਕੰਜਰ ਬਾਬਿਆਂ ਦੀ ਸਰਕਾਰੀ ਦਰਬਾਰੇ ਚੱਲਦੀ ਹੁੰਦੀ ਹੈ, ਸਾਨੂੰ ਸਾਰਿਆਂ ਨੂੰ ਪਤਾ। ਤੇ ਮੈਂ ਆਪਣੇ ਨਿਹੰਗ ਸਿੰਘ ਜਥੇਬੰਦੀਆਂ ਦੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਕਰਦਾ ਲਾਡਲੀਆਂ ਫੌਜਾਂ ਦੇ ਵੀ ਗੁਰੂ ਪਿਆਰਿਓ, ਆਪਾਂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਜੀ ਦੇ ਹੱਕ 'ਚ ਖੜੀਏ। ਜਿਹੜੀ ਇੱਕ ਹੋਰ ਬੇਅਦਬੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹੋਈ ਆ, ਜੇਕਰ ਤੁਸੀਂ ਪਿਆਰ ਕਰਦੇ, ਮੈਨੂੰ ਪਤਾ ਲਾਡਲੀਆਂ ਫੌਜਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਬੜਾ ਪਿਆਰ ਕਰਦੀਆਂ ਆ, ਤੇ ਸਾਡੀਆਂ ਫੌਜਾਂ ਹੀ ਆ, ਜੇਕਰ ਇਹ ਖੜ ਜਾਣ ਅੰਮ੍ਰਿਤਪਾਲ ਮਹਿਰੋਂ ਦੇ ਹੱਕ 'ਚ ਤੇ ਉਹਨੂੰ ਕੋਈ ਟੱਚ ਵੀ ਨਹੀਂ ਕਰ ਸਕਦਾ ਗੁਰੂ ਪਿਆਰਿਓ। ਤੇ ਗੁਰੂ ਪਿਆਰਿਓ, ਜਦੋਂ ਵੀ ਜਦੋਂ ਵੀ ਕਿਤੇ ਗੁਰਦੁਆਰੇ ਤੇ ਕਬਜ਼ਾ ਕਰਨਾ ਹੁੰਦਾ ਆ, ਉਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੱਬਾਂ ਭਾਰ ਹੋ ਕੇ ਉੜਦੀ ਜਾਂਦੀ ਆ। ਪਰ ਜਦੋਂ ਦਾ ਵੀ ਆਹ ਮਸਲਾ ਆਇਆ ਚਰਨ ਘਾਟ ਵਾਲਾ ਪਖੰਡੀ ਵਿਹਲੜ ਡੇਰੇ ਦੇ ਸਾਧ ਦਾ, ਇੱਕ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਨੁਮਾਇੰਦਾ ਨਹੀਂ ਬੋਲਿਆ। ਇਹਨਾਂ ਦੇ ਕੰਨ ਤੇ ਜੂੰ ਤੱਕ ਨਹੀਂ ਸਰਕੀ ਗੁਰੂ ਪਿਆਰਿਓ। ਦੋ ਹਜ਼ਾਰ ਪੰਦਰਾਂ ਵਿੱਚ ਗੁਰੂ ਪਿਆਰੇ ਬੇਅਦਬੀ ਹੋਈ ਸੀ, ਉਦੋਂ ਸਿੱਖਾਂ ਨੇ ਬੜੇ ਵੱਡੇ ਮੁਜ਼ਾਹਰੇ ਕੀਤੇ, ਮੋਰਚੇ ਲਾਏ। ਉਸ ਮੋਰਚੇ ਵਿੱਚ ਕੀ ਕੁਛ ਨਹੀਂ ਹੋਇਆ। ਫਿਰ ਤਿੰਨ ਸੌ ਅਠਾਈ ਸਰੂਪ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲਾਪਤਾ ਕਰ ਦਿੱਤੇ ਗਏ, ਪਾੜ ਦਿੱਤੇ ਗਏ, ਕੀ ਪਤਾ ਕੀ ਕਰ ਦਿੱਤਾ ਗਿਆ। ਉੱਥੇ ਵੀ ਸਿੱਖਾਂ ਨੇ ਧਰਨੇ ਲਾਏ, ਮੋਰਚੇ ਲਾਏ, ਉੱਥੇ ਵੀ ਡਾਂਗਾਂ ਚੱਲੀਆਂ, ਲੱਤਾਂ ਬਾਹਾਂ ਟੁੱਟੀਆਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੀ ਟਾਸਕ ਫੋਰਸ ਦਾ ਭਰਪੂਰ ਜ਼ੋਰ ਵਿਖਾਇਆ। ਪਰ ਜਦੋਂ ਕੋਈ ਇਹੋ ਜਿਹਾ ਮਸਲਾ ਆਉਂਦਾ ਆ ਗੁਰੂ ਪਿਆਰਿਓ, ਅੱਜ ਕੱਲ੍ਹ ਤੇ ਗੁਰੂ ਪਿਆਰਿਓ ਵੇਖੋ ਵੀ ਲੋਕਾਂ ਲਈ ਨਾ ਹੁਣ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਆਮ ਹੋ ਗਈ ਆ। ਲੋਕ ਪਤਾ ਕੀ ਕਰਦੇ, ਬੇਅਦਬੀ ਹੋ ਗਈ, ਚੱਲ ਕੋਈ ਗੱਲ ਨੀ। ਹੁਣ ਪਤਾ ਹੋਣ ਹੀ ਡਈ ਆ, ਕੋਈ ਬੋਲਦਾ ਹੀ ਨਹੀਂ ਆ।
ਉਹ ਜਦੋਂ ਕੋਈ ਫੜਿਆ ਜਾਂਦਾ, ਉਹਨੂੰ ਮੰਦਬੁੱਧੀ ਕਹਿ ਕੇ ਕਰਾਰ ਤੇ ਉਹਨੂੰ ਪਿੱਛੇ ਕਰ ਦਿੱਤਾ ਜਾਂਦਾ, ਕਿਉਂਕਿ ਕੋਈ ਸਾਡਾ ਸਿਰਮੌਰ ਸੰਸਥਾ, ਕੋਈ ਸਾਡਾ ਸਿਰਮੌਰ ਆਗੂ ਉਸ ਮਸਲੇ ਤੇ ਕੋਈ ਕਰ ਨਹੀਂ ਰਿਹਾ, ਕੋਈ ਹਸਤਕਸ਼ੇਪ ਹੀ ਨਹੀਂ ਕਰ ਰਿਹਾ। ਇਹ ਗੱਲ ਇੱਕ ਲੋਕਾਂ ਲਈ, ਆਮ ਲੋਕਾਂ ਲਈ ਆਮ ਹੋ ਚੁੱਕੀ ਗੱਲ ਇਹ। ਇਸ ਕਰਕੇ ਭਰਾਵੋ, ਆਪਾਂ ਅੰਮ੍ਰਿਤਪਾਲ ਦਾ ਸਾਥ ਦਈਏ, ਉਸ ਨਿਹੰਗ ਵੀਰ ਨਾਲ ਖੜੀਏ ਤੇ ਜੇਕਰ ਉਹ 'ਤੇ ਪਰਚਾ ਪੈ ਰਿਹਾ ਆ ਤੇ ਆਪਾਂ ਉਹਦੇ ਸਾਥ ਦਈਏ, ਉਸ ਵੀਰ ਦੇ ਨਾਲ ਆ ਆਪਾਂ, ਉਸ ਵੀਰ ਦੇ ਨਾਲ ਹੁਣ ਹੋਣਾ ਚਾਹੀਦਾ ਆ। ਕਿਉਂ? ਕਿਉਂਕਿ ਜੇ ਅੱਜ ਤੁਸੀਂ ਉਸ ਵੀਰ ਦੇ ਹੱਕ 'ਚ ਆਵਾਜ਼ ਬੁਲੰਦ ਨਹੀਂ ਨਾ ਕੀਤੀ ਤੇ ਜਿਨ੍ਹਾਂ ਦੀਆਂ ਵੀ ਆ ਧੀਆਂ ਭੈਣਾਂ ਡੇਰਿਆਂ ਤੇ ਮਾਤਾਵਾਂ ਜਾਂਦੀਆਂ ਪਈਆਂ ਭਰਾਵੋ, ਫਿਰ ਤੁਸੀਂ ਇਹ ਨਾ ਕਹੋ ਵੀ ਤੁਹਾਡੇ ਹੱਕ 'ਚ ਕੋਈ ਖੜੇਗਾ। ਜੇਕਰ ਅੱਜ ਕਿਸੇ ਦੀ ਧੀ ਭੈਣ ਨਾਲ ਕੁਝ ਗਲਤ ਹੋਇਆ ਨਾ, ਤੇ ਤੁਹਾਡੀ ਧੀ ਭੈਣ ਨਾਲ ਵੀ ਹੁੰਦਿਆਂ ਦੇਰ ਨਹੀਂ ਲੱਗਣੀ। ਜਿਹੜੀ ਅੱਗ ਕਿਸੇ ਦੇ ਘਰ 'ਚ ਲੱਗੀ ਆ, ਉਹ ਤੁਹਾਡੇ ਘਰ ਵਿੱਚ ਵੀ ਜ਼ਰੂਰ ਆਵੇਗੀ। ਤੇ ਇੱਕ ਗੱਲ ਗੁਰੂ ਪਿਆਰਿਓ ਯਾਦ ਰੱਖੋ, ਇਹ ਡੇਰੇ ਦੇ ਵਿਹਲੜ ਸਾਧ, ਇਹਨਾਂ ਦੇ ਪਿੱਛੇ ਲੱਗਣਾ ਬੰਦ ਕਰ ਦਿਓ। ਇਹ ਸਾਰੇ ਦੇ ਸਾਰੇ ਸਿੱਖੀ ਦੇ ਦੁਸ਼ਮਣ ਆ। ਇਹ ਨਾਮਦਾਨ ਵੰਡਣ ਵਾਲੇ ਪਖੰਡੀ ਸਾਧ ਆ। ਇਹਨਾਂ ਨੇ ਤੁਹਾਡਾ ਕਦੀ ਭਲਾ ਨਹੀਂ ਕਰਨਾ ਗੁਰੂ ਪਿਆਰਿਓ। ਜੇਕਰ ਤੁਸੀਂ ਭਲਾ ਚਾਹੁੰਦੇ ਏ ਤੇ ਅੰਮ੍ਰਿਤ ਪਾਨ ਕਰੋ, ਖੰਡੇ ਬਾਟੇ ਦੀ ਪੋਲ ਛਕੋ ਗੁਰੂ ਪਿਆਰਿਓ, ਬਾਣੀ ਪੜ੍ਹੋ, ਬਾਣੀ ਦੇ ਲੜ ਲੱਗੋ, ਆਪਣਾ ਜਨਮ ਸੁਹੇਲਾ ਕਰੋ। ਪੀਓ ਪੌਲ ਖੰਡ ਧਾਰ ਹੋਏ ਜਨਮ ਸੁਹੇਲਾ। ਗੁਰੂ ਪਿਆਰਿਓ, ਜੇ ਇਹਨਾਂ ਪਖੰਡੀ ਸਾਧਾਂ ਦੇ ਪਿੱਛੇ ਲੱਗੇ ਰਹੇ ਹੋਏ, ਇਦਾਂ ਹੀ ਲੱਗੇ ਰਹੇ ਤੁਸੀਂ, ਤੁਹਾਡੀਆਂ ਧੀਆਂ ਭੈਣਾਂ ਨਾਲ ਇਦਾਂ ਹੀ ਦੁਸ਼ਕਰਮ ਹੁੰਦੇ ਰਹਿਣਗੇ। ਤੇ ਅੱਜ ਜੇਕਰ ਇਸ ਵੀਰ ਨੇ ਆਵਾਜ਼ ਚੁੱਕੀ ਆ, ਜੇਕਰ ਅਸੀਂ ਅੰਮ੍ਰਿਤਪਾਲ ਮਹਿਰੋਂ ਦੇ ਹੱਕ 'ਚ ਨਹੀਂ ਖੜੇ ਤੇ ਤੁਹਾਡੇ ਆਉਣ ਵਾਲੇ ਹੱਕ 'ਚ ਕਿਸੇ ਨੇ ਨਹੀਂ ਜੇ ਖੜਨਾ ਗੁਰੂ ਪਿਆਰਿਓ। ਸੋ ਇੰਨੇ ਕੁ ਬੇਨਤੀਆਂ ਪ੍ਰਵਾਨ ਕਰ ਲਿਓ, ਵੀਰ ਨਾਲ ਖੜੀਏ, ਵੀਰ ਦਾ ਸਾਥ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।